ਕਪੂਰ ਕੈਫੇ ਵਾਲਿਆਂ ਦੇ ਦੁਕਾਨ ਦਾ ਜਿਹੜਾ ਸੀਗਾ ਜੀ ਸ਼ਟਰ ਵਿੰਗਾ ਕਰਕੇ ਤੇ ਉਹਦੇ ਅੰਦਰੋਂ ਨਗਦੀ ਚੱਕੀ ਹੈ ਜੀ, ਤੇ ਜਿਹੜੇ ਦੀਕਸ਼ਾ ਇਲੈਕਟ੍ਰੋਨਿਕ ਉਹਨਾਂ ਦੇ ਵੀ ਅੰਦਰੋਂ ਨਗਦੀ ਚੱਕੀ ਤੇ ਮੇਰੀ ਦੁਕਾਨ ਦੇ ਉਹਨਾਂ ਨੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਹੈ।
ਕਾਲ ਆਇਆ ਕਿ ਇੱਥੇ ਚੋਰੀ ਹੋ ਗਈ ਹੈ ਤੇ ਕਾਫੀ ਸਾਰਾ ਸਮਾਨ ਖਿਲਰਿਆ ਹੋਇਆ ਹੈ।
ਧੁੰਦ ਦਾ ਫਾਇਦਾ ਚੱਕਿਆ ਜੀ। ਸਵੇਰੇ ਬਹੁਤ ਜ਼ਿਆਦਾ ਕੋਈ ਪ੍ਰਸ਼ਾਸਨ ਦੇ ਇੱਧਰ ਕੋਈ ਹੈਗਾ ਨਹੀਂ ਸੀਗਾ, ਬਿਲਕੁਲ ਧੁੰਦ ਕਰਕੇ ਬਿਲਕੁਲ ਆਵਾਜਾਈ ਬੰਦ ਹੁੰਦੀ ਇੱਧਰ, ਤੇ ਇੱਧਰ ਉਹਨਾਂ ਨੇ ਦੇਖਿਆ ਵੀ ਬਿਲਕੁਲ ਸੁਨਸਾਨ ਹੈ।
ਜਦੋਂ ਅੰਦਰ ਗਏ ਆ ਘਰੇ ਤੇ ਸਾਰਾ ਸਮਾਨ ਮੈਸਡ ਅਪ ਹੈ, ਸਭ ਖਿਲਰਿਆ ਹੋਇਆ ਹੈ, ਅਲਮਾਰੀਆਂ ਦੇ ਸਾਰੇ lock ਟੁੱਟੇ ਹੋਏ ਹੈ। ਥੋੜਾ ਬਹੁਤ ਲੇਡੀਜ਼ ਘਰੇ ਗੋਲਡ ਰੱਖਦੀਆਂ। ਸੈਂਤੀ ਹਜ਼ਾਰ ਕੈਸ਼ ਪਿਆ ਹੋਇਆ ਸੀਗਾ, ਚੇਨ ਸੀ, ਟੋਪਸ ਸੀ, ਪੰਜ ਕੁ ਜੋੜੀਆਂ ਟੋਪਸ ਸੀ, ਡਾਇਮੰਡ ਦੀ ਰਿੰਗਸ ਅਲੱਗ ਸੀਗੇ ਤੇ ਚੂੜੀਆਂ ਸੀਗੀਆਂ ਚਾਰ। ਬਾਈਕ ਆਈ ਹੈ, ਇੱਕ ਹੀ ਬੰਦਾ ਸੀਗਾ, ਬਾਈਕ ਦੀ ਕੋਈ ਨੰਬਰ ਪਲੇਟ ਤੇ ਕੁਝ ਵੀ ਨਹੀਂ ਹੈਗਾ। ਉਹਨੇ ਤਾਲਾ ਤੋੜਿਆ ਕਿਉਂਕਿ ਇੱਕ ਕੈਮਰਾ ਤਾਂ ਉਹਨੇ ਪਹਿਲਾਂ ਹੀ ਟੇਢਾ ਕਰਤਾ ਸੀਗਾ।
ਸੰਘਣੀ ਧੁੰਦ ਦਾ ਫਾਇਦਾ ਚੁੱਕਦੇ ਹੋਏ ਚੋਰਾਂ ਦੇ ਵੱਲੋਂ ਦੋ ਦੁਕਾਨਾਂ ਨੂੰ ਤੇ ਇੱਕ ਘਰ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਤਸਵੀਰਾਂ firozpur ਦੀਆਂ ਨੇ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਸਮੇਂ ਸਮਾਨ ਦਾ ਖਿਲਾਰਾ ਪਾ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਸੋਨਾ ਅਤੇ ਨਕਦੀ ਰਕਮ ਲੈ ਕੇ ਚੋਰ ਫਰਾਰ ਹੋ ਗਏ ਨੇ। ਤਸਵੀਰਾਂ ਦੇ ਵਿੱਚ ਦੁਕਾਨਾਂ ਦੇ ਸ਼ਟਰ ਅਤੇ ਤਾਲੇ ਤੋੜੇ ਹੋਏ ਵੀ ਨਜ਼ਰ ਆ ਰਹੇ ਨੇ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਨਕਦੀ ਲੈ ਕੇ ਚੋਰ ਫਰਾਰ ਹੋ ਗਏ।
ਇਹ ਜੀ ਚੁੰਗੀਖਾਨਾ ਰੋਡ, ਇਹ ਡਾਕਟਰ ਅਮਰਤਲਾਲ ਚੌਂਕ, ਨੀਅਰ ਨੇਮ ਵਾਲੀ ਗਲੀ।
ਤਾਂ ਕੀ ਹੋਇਆ ਕੀ ਹੈ?
ਇਹ ਜੀ ਤਿੰਨ ਦੁਕਾਨਾਂ ਨੇ ਨਾਲ ਨਾਲ, ਕਪੂਰ ਕੈਫੇ, ਇਹ ਦੀਕਸ਼ਾ ਇਲੈਕਟ੍ਰੋਨਿਕ ਔਰ ਸਿਮਰਨ ਫੈਸ਼ਨ shop. ਤੇ ਜੀ ਇਹ ਉਹਨਾਂ ਦੀ ਦੁਕਾਨ ਦਾ ਸ਼ ਕਪੂਰ ਕੈਫੇ ਵਾਲਿਆਂ ਦੇ ਦੁਕਾਨ ਦਾ ਜਿਹੜਾ ਸੀਗਾ ਜੀ ਸ਼ਟਰ ਵਿੰਗਾ ਕਰਕੇ ਤੇ ਉਹਦੇ ਅੰਦਰੋਂ ਨਗਦੀ ਚੱਕੀ ਹੈ ਜੀ, ਤੇ ਜਿਹੜੇ ਦੀਕਸ਼ਾ ਇਲੈਕਟ੍ਰੋਨਿਕ ਉਹਨਾਂ ਦੇ ਵੀ ਅੰਦਰੋਂ ਨਗਦੀ ਚੱਕੀ ਤੇ ਮੇਰੀ ਦੁਕਾਨ ਦੇ ਉਹਨਾਂ ਨੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਤਾਲੇ ਥੋੜੇ ਟੁੱਟੇ ਨੇ।
ਮਤਲਬ ਧੁੰਦ ਦਾ ਫਾਇਦਾ ਚੱਕਿਆ ਚੋਰਾਂ ਨੇ।
ਹਾਂਜੀ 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 ਧੁੰਦ ਦਾ ਫਾਇਦਾ ਚੱਕਿਆ ਜੀ। ਸਵੇਰੇ ਬਹੁਤ ਜ਼ਿਆਦਾ ਕੋਈ ਪ੍ਰਸ਼ਾਸਨ ਦੇ ਇੱਧਰ ਕੋਈ ਹੈਗਾ ਨਹੀਂ ਸੀਗਾ, ਬਿਲਕੁਲ ਧੁੰਦ ਕਰਕੇ ਬਿਲਕੁਲ ਆਵਾਜਾਈ ਬੰਦ ਹੁੰਦੀ ਇੱਧਰ, ਤੇ ਇੱਧਰ ਉਹਨਾਂ ਨੇ ਦੇਖਿਆ ਵੀ ਬਿਲਕੁਲ ਸੁਨਸਾਨ ਹੈ, ਇਸ ਕਰਕੇ ਉਹਨਾਂ ਨੇ।
ਤਾਂ ਪੁਲਿਸ ਆਈ ਹੈ, ਪੁਲਿਸ ਨੇ ਹੁਣ ਕਾਰਵਾਈ ਸ਼ੁਰੂ ਕਰ ਦਿੱਤੀ।
ਹਾਂਜੀ ਹਾਂਜੀ ਉਵੇਂ ਡਿਪਟੀ ਸਾਹਿਬ ਵੀ ਆਏ ਸੀ, ਐਸਐਚਓ ਵੀ ਸਾਹਿਬ ਵੀ ਆਏ ਨੇ। ਡਿਪਟੀ ਸਾਹਿਬ ਨੇ ਆਪਣੇ ਰੀਡਰ ਨੂੰ ਲਗਾਇਆ ਹੈ ਸਰਚ ਤੇ, ਸਰਚਿੰਗ ਕਰਦੇ ਪਏ ਨੇ, ਕੈਮਰੇ ਵਗੈਰਾ ਚੈੱਕ ਕਰਦੇ ਪਏ ਨੇ, ਕੈਮਰਾ ਚੈੱਕ ਕਰਕੇ ਜੋ ਹੋਏਗਾ ਵੇਖਦੇ ਨੇ।
ਕੀ ਨਾਮ ਹੈ ਤੁਹਾਡਾ?
ਮੇਰਾ ਜੀ ਮਨੋਜ ਸੇਠੀ, firozpur ਡਿਸਟ੍ਰਿਕਟ ਪ੍ਰੈਜ਼ੀਡੈਂਟ, ਕਿਸਾਨ ਮੋਰਚਾ।
ਮੈਮ, ਹੋਇਆ ਕੀ ਆ?
ਮੈਨੂੰ ਤਾਂ ਸਵੇਰ ਕਾਲ ਆਇਆ ਹੈ ਕਿ ਇੱਦਾਂ ਘਰੇ ਚਲੀ ਜਾ ਫਟਾਫਟ ਮੰਮੀ, ਕਿਉਂਕਿ ਭੂਆ ਜੀ ਨਾ ਕਾਫੀ ਦਿਨਾਂ ਦੇ ਮੇਰੇ ਬ੍ਰਦਰ ਕੋਲ ਗਏ ਹੋਏ ਸੀ ਬੈਂਗਲੋਰ, ਉਹ ਕੱਲ੍ਹ ਹੀ ਨਿਕਲੇ ਆ ਤੇ ਮੈਨੂੰ ਕਾਲ ਆਇਆ ਕਿ ਇੱਥੇ ਚੋਰੀ ਹੋ ਗਈ ਹੈ ਤੇ ਕਾਫੀ ਸਾਰਾ ਸਮਾਨ ਖਿਲ ਰਿਹਾ ਹੋਇਆ। ਮੈਂ ਆਈ ਹਾਂ ਤੇ ਅ- ਸਾਹਮਣੇ lock ਲੱਗਿਆ ਸੀ, ਧਵਨ ਕਲੋਨੀ।
ਕਿੱਥੇ ਚੋਰੀ ਹੋਈ ਮੈਮ? ਧਵਨ ਕਲੋਨੀ ਚੋਰੀ ਹੋਈ ਆ। ਤੁਹਾਡੇ ਭੂਆ ਹੀ ਲੱਗਦੇ ਸੀ?
ਹਾਂਜੀ, ਰੀਅਲ ਭੂਆ ਜੀ ਦਾ ਘਰ ਹੈ।
ਤੇ ਤੁਹਾਨੂੰ ਸਵੇਰੇ ਫੋਨ ਆਇਆ?
ਸਵੇਰੇ ਫੋਨ ਆਇਆ ਨੌ ਸਾਢੇ ਨੌ ਵਜੇ ਤੇ ਸਾਹਮਣੇ ਵਾਲੇ ਘਰ ਇਹਨਾਂ ਕੋਲ ਚਾਬੀ ਹੁੰਦੀ ਹੈ ਵੈਸੇ ਕੱਲੇ ਬਾਹਰ ਵਾਲੇ ਵਿਹੜੇ ਦੀ, ਕਿਉਂਕਿ ਅੰਦਰ ਸਾਰਾ lock ਕਰਕੇ ਗਏ ਹੋਏ ਸੀਗੇ। ਤੇ ਜਦੋਂ ਆਈ ਹਾਂ ਮੈਂ ਸਾਹਮਣੇ ਉਹ ਚਾਬੀ ਲਈ, ਇਹਨਾਂ ਨੇ ਆਪਣਾ ਇੱਕ ਵਾਰੀ lock ਲਗਾਤਾ ਸੀਗਾ, ਜਿਹੜਾ ਪਿਛਲਾ lock ਸੀਗਾ ਉਹਨਾਂ ਨੇ ਤੋੜ ਕੇ ਰੱਖਿਆ ਹੋਇਆ ਸੀਗਾ ਲਾਈਕ ਬੰਨੇ ਦੇ ਉੱਤੇ। ਤੇ ਜਦੋਂ ਅੰਦਰ ਗਏ ਆ ਘਰੇ ਤੇ ਸਾਰਾ ਸਮਾਨ ਮੈਸਡ ਅਪ ਹੈ, ਸਭ ਖਿਲ ਰਿਹਾ ਹੋਇਆ ਹੈ, ਅਲਮਾਰੀਆਂ ਦੇ ਸਾਰੇ lock ਟੁੱਟੇ ਹੋਏ ਹੈ। ਤੇ
ਤੇ ਮੈਮ, ਪਤਾ ਲੱਗਾ ਕਿੰਨਾ ਕੁ ਚੋਰੀ ਹੋਈ ਆ?
ਮੈਨੂੰ ਤਾਂ ਮਤਲਬ ਮੈਂ ਤਾਂ ਫੋਨ ਕਰਕੇ ਹੀ ਪੁੱਛਿਆ ਕਿ ਕੀ ਕੀ ਪਿਆ ਹੋਇਆ ਸੀਗਾ। ਅਕੋਰਡਿੰਗ ਟੂ ਉਹਨਾਂ ਦੇ ਤਾਂ ਸਾਰਾ ਮਤਲਬ ਜੋ ਥੋੜਾ ਬਹੁਤ ਲੇਡੀਜ਼ ਘਰੇ ਗੋਲਡ ਰੱਖਦੀਆਂ, ਸੈਂਤੀ ਹਜ਼ਾਰ ਕੈਸ਼ ਪਿਆ ਹੋਇਆ ਸੀਗਾ, ਚੇਨ ਸੀ, ਟੋਪਸ ਸੀ, ਪੰਜ ਕੁ ਜੋੜੀਆਂ ਟੋਪਸ ਸੀ, ਡਾਇਮੰਡ ਦੀ ਈਅਰਿੰਗਸ ਅਲੱਗ ਸੀਗੇ ਤੇ ਅ, ਚੂੜੀਆਂ ਸੀਗੀਆਂ ਚਾਰ। ਤੁਸੀਂ ਲਾ ਲਓ ਇਹ ਕਿੰਨਾ ਕੁ ਹੋਏਗਾ, ਹੈ ਹੋਣਾ ਹੀ ਹੈ।
ਤੇ ਪੁਲਿਸ ਵਾਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ?
ਹਾਂਜੀ, ਪੁਲਿਸ ਕੰਪਲੇਂਟ ਅਸੀਂ ਨਾਲ ਹੀ ਸੌ ਨੰਬਰ ਤੇ ਫੋਨ ਕਰਤਾ ਸੀਗਾ ਤੇ ਪੁਲਿਸ ਨੇ ਨਾਲ ਹੀ ਕੰਪਲੇਂਟ ਸਟਾਰਟ ਕਰ ਦਿੱਤੀ।
ਤੇ ਉਹਨੂੰ ਕਰ ਰਹੀ ਹੈ ਪੁਲਿਸ ਪੜਤਾਲ?
ਹਾਂਜੀ ਹਾਂਜੀ, ਪੁਲਿਸ ਤਾਂ ਆ ਗਈ ਹੈ, ਐਸਐਚਓ ਵੀ ਆ ਗਏ ਸਿਟੀ ਥਾਣੇ ਤੋਂ।
ਤੇ ਕੁਝ ਪਤਾ ਲੱਗਾ ਮੈਮ?
ਕਿਉਂਕਿ ਨਹੀਂ, ਹਾਲੇ ਕੁਛ ਨਹੀਂ। ਫੁਟੇਜ ਤੋਂ ਅਹ, ਕਿਉਂਕਿ ਕੱਲ ਧੁੰਦ ਵੀ ਬਹੁਤ ਜ਼ਿਆਦਾ ਸੀਗੀ ਤੇ ਫੁਟੇਜ ਤੋਂ ਤਾਂ ਸਿਰਫ ਇੰਨਾ ਹੀ ਪਤਾ ਚੱਲਿਆ ਹੈ ਕਿ ਇੱਕ ਬਾਈਕ ਆਈ ਹੈ, ਇੱਕ ਹੀ ਬੰਦਾ ਸੀਗਾ, ਬਾਈਕ ਦੀ ਕੋਈ ਨੰਬਰ ਪਲੇਟ ਤੇ ਕੁਝ ਵੀ ਨਹੀਂ ਹੈਗਾ। ਉਹਨੇ ਤਾਲਾ ਤੋੜਿਆ ਹੈ, ਕਿਉਂਕਿ ਇੱਕ ਕੈਮਰਾ ਤਾਂ ਉਹਨੇ ਪਹਿਲਾਂ ਹੀ ਟੇਢਾ ਕਰਤਾ ਸੀਗਾ।
ਕੀ ਨਾਮ ਮੈਮ ਤੁਹਾਡਾ?
ਅੰਜਲੀ।
ਤੇ ਮੰਗ ਕੀ ਕਰਦੇ ਜੀ?
ਹਾਂਜੀ।
ਮੰਗ ਕੀ ਕਰਦੇ ਜੀ?
ਮੰਗ ਦੇਖੋ, ਪਤਾ ਨਹੀਂ, ਮੈਨੂੰ ਨਹੀਂ ਲੱਗਦਾ ਕਿ ਇਸ ਪੁਲਿਸ ਕੁਝ ਲੱਭ ਪਾਏਗੀ, ਕਿਉਂਕਿ ਅੱਜ ਤੱਕ ਤਾਂ ਕਿਤੇ ਚੋਰੀਆਂ ਤੋਂ ਕੁਝ ਮਿਲਿਆ ਨਹੀਂ। ਮਿਲ ਜੇ ਤਾਂ ਬਹੁਤ ਵਧੀਆ ਹੈ।
ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਪੀੜਤ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੀ ਦੁਕਾਨ ਦੇ ਵਿੱਚ ਕਈ ਵਾਰ ਚੋਰੀ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ ਅਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਉਹ ਚੋਰਾਂ ਦੀ ਭਾਲ ਕਰਨਗੇ। ਦੱਸਦੇ ਕਿ ਇਹ ਕੋਈ ਅਜਿਹਾ ਪਹਿਲਾ ਮਾਮਲਾ ਨਹੀਂ ਹੈ, ਆਏ ਦਿਨ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਸਿੱਧੇ ਤੌਰ ਤੇ ਇਸ ਲਈ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। firozpur ਤੋਂ ਪਰਮਜੀਤ ਖਾਨਾ, punjabi lok channel.